ਪਲੇ ਕਰਕੇ you can not shelter, anyone can not shelter.
Sorry sir, sorry, sorry, ਮੈਂ ਕੈਮਰਾ ਦਿਖਾ ਰਿਹਾ ਸੀ, ਮੈਂ ਮੀਡੀਆ ਦਿਖਾ ਰਿਹਾ।
ਨਹੀਂ, ਉਹ ਦਿਖਾ ਦਿਓ ਤੁਸੀਂ, ਮੈਨੂੰ ਦਿਓਗੇ ਤਾਂ ਮੈਂ ਜਵਾਬ ਦੂੰਗਾ।
ਆ ਸਾਡੇ ਨਾਲ ਜੀ ਆ ਸਾਰਾ ਰਸਤਾ ਇਹਨਾਂ ਬਲੌਕ ਕੀਤਾ ਜੀ ਇੱਕ ਉਹਦੇ ਨਾਂ ਤੇ, ਤੇ ਆ ਸਾਡਾ ਬੂਥ ਆ ਜੀ। ਆ ਦੇਖੋ, ਬੂਥ ਕੈਪਚਰਿੰਗ ਤੇ ਹੋਰ ਕੀ ਹੈ ਜੀ। ਆਹ ਦੇਖੋ ਜੀ, ਸਾਡਾ ਬੂਥ ਦੇ ਉੱਤੇ ਪੁਲਿਸ ਲਾਈ ਹੈ ਨਾ ਸਾਰੇ ਜੀ ਲਿਆ ਕੇ, ਇੱਕ ਚੈਕਿੰਗ ਦੇ ਬਹਾਨਾ ਲਾ ਕੇ।
ਸੋ ਦੋਸਤੋ, ਜ਼ਿਲ੍ਹਾ ਤਰਨਤਾਰਨ ਦੇ ਪਿੰਡ ਸ਼ੁਕਰਚੱਕ ਚੀਮਾ, ਜਿੱਥੇ ਜਿਮਨੀ ਚੋਣਾਂ ਦੇ ਦੌਰਾਨ ਇਸ ਵਕਤ ਵੋਟਾਂ ਪੈ ਰਹੀਆਂ ਨੇ, ਉੱਥੇ ਪਹੁੰਚੇ ਆ ਔਰ ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿ ਕੰਚਨਪ੍ਰੀਤ ਕੌਰ ਦੀ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਉਹਨਾਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਅਕਾਲੀ ਦਲ ਦੇ ਨਾਲ ਧੱਕੇਸ਼ਾਹੀ ਹੋ ਰਹੀ ਹੈ ਚੋਣਾਂ ਦੇ ਦੌਰਾਨ ਬੂਥਾਂ ਦੇ ਉੱਪਰ। ਹੁਣ ਸਾਡੇ ਨਾਲ ਅਕਾਲੀ ਵਰਕਰ ਮੌਜੂਦ ਨੇ ਜੋ ਬੂਥ ਲਗਾ ਕੇ ਪਿੰਡ ਸ਼ੁਕਰਚੱਕ ਚੀਮਾ, ਜਿਹੜਾ ਬਿਲਕੁਲ ਬਾਰਡਰ ਦੇ ਉੱਪਰ ਸਥਿਤ ਹੈ, ਉੱਥੇ ਪਹੁੰਚੇ ਆ, ਇਹ ਮੌਜੂਦ ਨੇ ਇੱਥੇ। ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਮੈਂ ਜੀ ਰਾਜਵਿੰਦਰ ਸਿੰਘ ਰਾਜਾ ਲਦੇਜ, ਜ਼ਿਲ੍ਹਾ ਪ੍ਰਧਾਨ ਹਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਿਹਾਤੀ ਤੋਂ।
ਔਰ ਕਿਵੇਂ ਦਾ ਮਾਹੌਲ ਹੈ ਇਸ ਵਕਤ, ਇੱਥੇ ਵੋਟਾਂ ਪੈ ਰਹੀਆਂ ਨੇ, ਤੁਸੀਂ
ਮਾਹੌਲ ਇਹੋ ਜਿਹਾ ਵੀ ਸ਼੍ਰੋਮਣੀ ਅਕਾਲੀ ਦਲ ਦੀ ਬੱਲੇ ਬੱਲੇ ਹੋ ਰਹੀ ਆ। ਸ਼ਰੇਆਮ ਜਿਹੜੇ ਲੋਕ ਆ ਤੱਕੜੀ ਹੱਥ 'ਚ ਫੜ ਕੇ ਨਿਸ਼ਾਨ ਤੇ ਤੱਕੜੀ ਨੂੰ ਵੋਟਾਂ ਪਾ ਰਹੇ ਨੇ, ਪਰ ਜਿਹੜੀ ਪੰਜਾਬ ਦੀ ਹਕੂਮਤ ਆ ਉਹ ਸਰਾਸਰ ਧੱਕਾ ਕਰਨ ਡਈ। ਅਕਾਲੀ ਦਲ ਦੇ ਸਰਪੰਚ ਸਾਹਿਬ ਮਹਾਂਵੀਰ ਖਲੋਤੇ ਨੇ, ਇਹਨਾਂ ਦੇ 5-6 ਦਿਨ ਤੋਂ ਇਹਨਾਂ ਨੂੰ ਧਮਕੀਆਂ ਵੀ ਮਿਲ ਰਹੀਆਂ, ਘਰ ਤੇ ਰੇਡ ਵੀ ਆਪਣਾ ਕੀਤੇ ਨੇ ਵੀ ਇਹ ਘਰ ਦੇ ਵਿੱਚ ਨਾ ਰਹਿ ਸਕਣ ਤੇ ਲੋਕਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਪ੍ਰੇਰਿਤ ਨਾ ਕਰ ਸਕਣ। ਅੱਜ ਦੀ ਗੱਲ ਸੁਣ ਲਓ, ਜਿਹੜਾ ਮੌਜੂਦਾ ਐਸਐਚਓ ਆ ਜਾਂ ਜਿਹੜਾ ਪੁਲਿਸ ਪ੍ਰਸ਼ਾਸਨ ਆ, ਉਹ ਸਰਪੰਚ ਸਾਹਿਬ ਦੇ ਪਿੱਛੇ ਪਿੱਛੇ ਇਹਨਾਂ ਦੀ ਜਿੱਧਰ ਰੈਕੀ ਕਰੀਦੀ ਹੈ ਨਾ, ਉਹ ਹਿਸਾਬ ਬਣਿਆ। ਸਰਪੰਚ ਸਾਹਿਬ ਨੂੰ ਸਕੂਲ ਦੇ ਵਿੱਚ ਦਾਖਲ ਨਹੀਂ ਹੋ ਦਿੱਤਾ ਜਾਂਦਾ ਜਿੱਥੇ ਬੂਥ ਲੱਗਾ ਵਾ। ਆਮ ਆਦਮੀ ਪਾਰਟੀ ਦਾ ਪੋਲਿੰਗ ਏਜੰਟ ਜਿਹੜਾ ਵਾ, ਉਹ ਸ਼ਰੇਆਮ ਕਾਨੂੰਨ ਦੀਆਂ ਧੱਜੀਆਂ ਉਡਾ ਰਿਹਾ ਤੇ ਝਾੜੂ ਦਾ ਨਿਸ਼ਾਨ ਵਿਖਾ ਕੇ ਸੋ ਜਿਹੜੇ ਸਵਿੱਚ ਮਸ਼ੀਨ ਦਾ ਆਪ ਨੱਪ ਰਿਹਾ। ਇਹ ਕੋਈ ਲੋਕਤੰਤਰ ਆ? ਭਗਵੰਤ ਮਾਨ ਦੀ ਸਰਕਾਰ ਜਿਹੜੀ ਆ, ਉਹਦਾ ਕੈਂਡੀਡੇਟ ਹਰਮੀਤ ਸਿੰਘ, ਇਹ ਚੋਣ ਹਾਰ ਚੁੱਕਾ। ਇਹ ਸਰਕਾਰ ਬੌਖਲਾਹਟ ਦੇ ਵਿੱਚ ਆ ਗਈ ਆ, ਤਾਂ ਹੀ ਧੱਕੇਸ਼ਾਹੀ ਤੇ ਉਤਰੀ ਆ। ਪਰ ਸ਼੍ਰੋਮਣੀ ਅਕਾਲੀ ਦਲ ਦੇ ਬਹਾਦਰ ਸਰਪੰਚ, ਪੰਚ, ਵਰਕਰ ਤੇ ਆਗੂ ਇਹ ਪਰਵਾਹ ਨਹੀਂ ਕਰਦੇ ਇਹੋ ਜਿਹੀਆਂ ਗਿੱਦੜ ਧਮਕੀਆਂ ਦੀ, ਠੋਕ ਕੇ ਖਲੋਤੇ ਆ। ਇੱਥੇ ਜਿਹੜਾ ਮਰਜ਼ੀ ਆ ਜਾਏ, ਕੋਈ ਪਰਵਾਹ ਨਹੀਂ, ਸਿਰ ਧੜ ਦੀ ਬਾਜੀ ਲਾ ਦਾਂਗੇ, ਪਰ ਸ਼੍ਰੋਮਣੀ ਅਕਾਲੀ ਦਲ ਜਿੱਤ ਚੁੱਕਾ ਵਾ।
ਆਪ ਸਰਕਾਰ ਹਾਰ ਚੁੱਕੀ ਆ ਤੇ ਬੁਖਲਾਹਟ ਦੇ ਵਿੱਚ ਆਣ ਕੇ ਅਕਾਲੀ ਦਲ ਦੇ ਵਰਕਰਾਂ ਨੂੰ ਧਮਕੀਆਂ ਦੇ ਕੇ ਇਹ ਪਾਸੇ ਕਰਨਾ ਚਾਹੁੰਦੇ ਆ।
ਹੋਰ ਵੀ ਪਾਰਟੀਆਂ ਇੱਥੇ ਚੋਣ ਲੜ ਰਹੀਆਂ ਨੇ। ਵਾਰਸ ਪੰਜਾਬ ਵੱਲੋਂ ਸਾਂਝਾ ਉਮੀਦਵਾਰ ਹੈ ਭਾਈ ਮਨਦੀਪ ਸਿੰਘ ਔਰ ਭਾਰਤੀ ਜਨਤਾ ਪਾਰਟੀ ਵੱਲੋਂ ਹਰਜੀਤ ਸਿੰਘ ਸੰਧੂ ਨੇ, ਕਾਂਗਰਸ ਵੱਲੋਂ ਕਰਨਵੀਰ ਸਿੰਘ ਬੁਰਜ ਨੇ। ਫਿਰ ਤੁਹਾਡੇ ਨਾਲ ਹੀ ਇਹ ਕਿਉਂ ਵੱਖਰਾ ਕੀਤਾ ਜਾ ਰਿਹਾ ਹੈ?
ਭਗਵੰਤ ਮਾਨ ਸਰਕਾਰ ਨੂੰ ਡਰ ਹੀ ਸ਼੍ਰੋਮਣੀ ਅਕਾਲੀ ਦਲ ਦਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤੋਂ ਚਾਲੂ ਹੋ ਗਿਆ। ਉਹਨਾਂ ਨੂੰ ਪਤਾ ਵੀ ਸ਼੍ਰੋਮਣੀ ਅਕਾਲੀ ਦਲ ਦਾ ਜਿਹੜੇ ਉਮੀਦਵਾਰ ਨੇ ਪ੍ਰਿੰਸੀਪਲ ਸੁਖਵਿੰਦਰ ਕੌਰ, ਉਹ ਚੋਣ ਜਿੱਤ ਚੁੱਕੇ ਆ, ਐਲਾਨ ਹੋਣਾ ਬਾਕੀ ਆ। ਆ ਲੋਕਾਂ ਦੇ ਚਿਹਰੇ ਵੇਖੋ, ਮੁੱਛਾਂ ਖੜੀਆਂ ਨੇ, ਰੰਗ ਲਾਲ ਆ। ਇਹੋ ਹੀ ਸਰਕਾਰ ਦੀ ਚਾਲ ਆ।
ਕੁਝ ਸਮਾਂ ਪਹਿਲਾਂ ਐਸਐਸਪੀ ਸਾਹਿਬ ਦੀ ਇੱਕ ਬਾਈਟ ਸਾਹਮਣੇ ਆਈ ਹੈ, ਉਹਨਾਂ ਨੇ ਕਿਹਾ ਹੈ ਕਿ ਪੰਜ ਬੰਦਿਆਂ ਤੋਂ ਵੱਧ ਜਿਹੜਾ ਆ ਬੂਥ ਦੇ ਨੇੜੇ ਤੇੜੇ ਨਹੀਂ ਹੋਣਾ ਚਾਹੀਦਾ। ਉਹਨਾਂ ਦੀ ਵੀ ਗੱਲ ਠੀਕ ਹੈ, ਜੇਕਰ ਅਮਨ ਕਾਨੂੰਨ ਦੀ ਹਾਲਾਤ ਨੂੰ ਕਾਇਮ ਰੱਖਣਾ ਹੈ ਤਾਂ ਫਿਰ ਇਹ ਜ਼ਰੂਰੀ ਹੈ।
ਇਹ ਬੂਥ ਕਿੰਨੀ ਦੂਰ ਹੈ ਇੱਥੋਂ? ਘੱਟੋ ਘੱਟ ਇੱਥੋਂ ਅੱਧੇ ਕਿਲੋਮੀਟਰ ਦੀ ਵਿੱਚ ਤੇ ਸਕੂਲ ਆ। ਇਹ ਤੇ ਜਿਹੜੇ ਬੂਥ ਲਾਏ ਨੇ ਲੋਕਾਂ ਨੂੰ, ਜਿਹੜੇ ਵੋਟਰਾਂ ਨੂੰ ਪਰਚੀਆਂ ਕੱਟਣ ਵਾਸਤੇ, ਪਰ ਜਿਹੜਾ ਮੌਜੂਦਾ ਸਰਪੰਚ ਆ, ਮੌਜੂਦਾ ਪੰਚਾਇਤ ਸ਼੍ਰੋਮਣੀ ਅਕਾਲੀ ਦਲ ਦੀ, ਇਹਨਾਂ ਨੂੰ ਨੇੜੇ ਤੇੜੇ ਨਹੀਂ ਜਾਇਆ ਜਾਣ ਡਿਆ। ਜਿੱਥੇ ਵੋਟ ਪੋਲਿੰਗ ਹੋ ਰਹੀ ਆ, ਉੱਥੇ ਸਰਪੰਚ ਸਾਹਿਬ ਨੂੰ ਵੜਨ ਨਹੀਂ ਦਿੱਤਾ ਜਾ ਰਿਹਾ। ਇਹ ਕੋਈ ਕਾਨੂੰਨ ਆ? ਇਹ ਕਾਹਦਾ ਲੋਕਤੰਤਰ ਆ? ਇਸ ਕਰਕੇ ਅਸੀਂ ਇੱਥੋਂ ਪਰਚੀਆਂ ਕਟਵਾ ਕੇ ਤੇ ਬੜੀ ਅਮਨ ਸ਼ਾਂਤੀ ਨਾਲ ਉੱਥੇ ਵੋਟਾਂ ਪਵਾ ਰਹੇ ਆ, ਪਰ ਉਹ ਨਹੀਂ ਪੈਣ ਦੇਣਾ ਚਾਹੁੰਦੇ, ਉਹ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਆ। ਇਹ ਸ਼੍ਰੋਮਣੀ ਅਕਾਲੀ ਦਲ ਕਦੀ ਵੀ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰੂਗਾ।
ਔਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਅਕਾਲੀ ਵਰਕਰ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਧੱਕਾ ਕੀਤਾ ਜਾ ਰਿਹਾ ਹੈ। ਸਾਡੇ ਨਾਲ ਮੌਜੂਦਾ ਸਰਪੰਚ ਸਾਹਿਬ ਨੇ ਅਕਾਲੀ ਦਲ ਦੇ। ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਕਹਿੰਦੇ ਨੇ ਕਿ ਤੁਹਾਨੂੰ ਵੀ ਪਰੇਸ਼ਾਨ ਕੀਤਾ ਜਾ ਰਿਹਾ ਹੈ।
ਵੇਖੋ ਜੀ, 4-5 ਦਿਨ ਤੋਂ ਰੋਜ਼ ਹੀ ਪੁਲਿਸ ਦੀ ਰੇਡ ਪਵਾਈ ਜਾ ਰਹੀ ਆ ਵੀ ਇਹ ਘਰੇ ਨਾ ਰਵੇ ਤੇ ਕਿਸੇ ਨੂੰ ਵੋਟ ਨਾ ਆਖੇ। ਤੇ ਜੇ ਅੱਜ ਮਤਲਬ ਵੋਟਾਂ ਦਾ ਦਿਨ ਆ ਗਿਆ, ਅੱਜ ਵੀ ਉੱਥੇ ਜਿਹੜੀ ਪੁਲਿਸ ਵਾ, ਇਹਨਾਂ ਦੀ ਸੁਣਵਾਈ ਕਰ ਰਹੀ ਆ ਜੀ। ਮਿੰਟ ਕੁ ਪਿੱਛੋਂ ਪੁੱਛਦੀ ਆ ਕਿਹੜੇ ਰੰਗ ਦੇ ਕੱਪੜੇ ਪਾਏ ਆ, ਕੀ ਕਰਦਾ, ਕੀ ਉਹਦਾ ਕੰਮ ਵਾ, ਕਿੱਥੇ ਆ, ਹੁਣ ਸਾਨੂੰ ਕਿੱਥੇ ਮਿਲੂਗਾ, ਤੇ ਮਤਲਬ ਧੱਕੇਸ਼ਾਹੀ ਚੱਲਣ ਦੀ ਆ। ਤੇ ਜਿਹੜਾ ਉਹਨਾਂ ਦਾ ਬੰਦਾ ਬੈਠਾ, ਉਹ ਤੇ ਜਦੋਂ ਵੋਟ ਪਾਉਣ ਜਾਂਦਾ, ਉਹਨੂੰ ਕਹਿੰਦਾ ਵਾ ਵੀ ਦੂਰੋਂ ਝਾੜੂ ਝਾੜੂ ਕਰਨ ਦਾ ਪੈਂਦਾ। ਇਹ ਲੋਕਾਂ ਨੂੰ ਨਾ ਬੁਖਲਾਹਟ 'ਚ ਲਿਆ ਕੇ ਤੇ ਵੋਟਾਂ ਪਵਾ ਰਹੇ ਜੀ, ਧੱਕੇਸ਼ਾਹੀ ਹੋ ਰਹੀ ਆ।
ਔਰ ਵੋਟਾਂ ਕਹਿਣੀਆਂ ਤਾਂ ਲੋਕਤਾਂਤਰਿਕ ਅਧਿਕਾਰ ਹੈ, ਫਿਰ ਤੁਹਾਡੇ ਨਾਲ ਹੀ ਕਿਉਂ? ਕੋਈ ਜਿਹੜਾ ਆ ਐਸਾ ਕਿਹੜਾ ਕੰਮ ਤੁਸੀਂ ਕੀਤਾ ਹੈ ਕਿ ਜਿਹੜਾ ਇਹ ਤੁਹਾਡੇ ਨਾਲ ਇਹ ਧੱਕੇਸ਼ਾਹੀ ਕੀਤੀ ਜਾ
ਦੇਖੋ ਜੀ, ਸਾਰਾ ਪਿੰਡ ਮੇਰੇ ਨਾਲ ਆ, ਵੋਟਾਂ ਅਮਨ ਸ਼ਾਂਤੀ ਨਾਲ ਪੈਣ ਦੀਆਂ ਤੇ ਇਹ ਸਾਡਾ ਜਿਹੜਾ ਮੁਕਾਬਲਾ ਹੈ ਆ, ਉਹ ਮਤਲਬ ਵੀ ਇਹਨਾਂ ਨਾਲ ਵਾ ਤੇ ਬਾਕੀ ਪਾਰਟੀਆਂ ਨੂੰ ਤੰਗ ਤਦ ਨਹੀਂ ਕਰ ਰਿਹਾ ਵੀ ਕੋਈ ਚੱਕਰ ਨਹੀਂ ਆ, ਅਕਾਲੀ ਦਲ ਜਿੱਤਣ ਦਿਆ, ਬਾਕੀ ਪਾਰਟੀਆਂ ਪਿੱਛੇ ਆ, ਤਦ ਕਰਕੇ ਅਕਾਲੀ ਦਲ ਨੂੰ ਜ਼ਿਆਦਾ ਦਬਾਇਆ ਜਾ ਰਿਹਾ ਜੀ।
ਪਰ ਫਿਰ ਇਹ ਅਜਿਹੇ ਹਾਲਾਤਾਂ ਦੇ ਵਿੱਚ ਕੀ ਕਹਿਣਾ ਕੀ ਚਾਹੁੰਦੇ ਹੋ ਅਖੀਰ ਦੇ ਵਿੱਚ ਜਿਹੜਾ ਪ੍ਰਸ਼ਾਸਨ ਹੈ?
ਨਹੀਂ, ਅਸੀਂ ਤੇ ਇਹੋ ਕਹਿੰਦੇ ਵੀ ਤੁਸੀਂ ਪਿਆਰ ਨਾਲ ਵੋਟਾਂ ਪਾਓ, ਅਸੀਂ ਪਵਾਉਂਦੇ ਆ, ਕੋਈ ਧੱਕੇਸ਼ਾਹੀ ਨਾ ਹੋਵੇ। ਤੇ ਜੇ ਕੋਈ ਧੱਕੇਸ਼ਾਹੀ ਕਰਦੇ ਤਾਂ ਨਤੀਜਾ ਭੁਗਤਣਾ ਪੈ ਸਕਦਾ। ਅਸੀਂ ਨੇ ਪਿਆਰ ਨਾਲ ਵੋਟਾਂ ਤੁਸੀਂ ਪਾਓ, ਅਸੀਂ ਪਵਾਉਂਦੇ ਹਾਂ।
ਬਿਲਕੁਲ ਦੋਸਤੋ, ਇਸ ਵਕਤ ਅਮਨ ਸ਼ਾਂਤੀ ਦੇ ਨਾਲ ਵੋਟਾਂ ਪੈ ਰਹੀਆਂ ਨੇ ਔਰ ਅਕਾਲੀ ਵਰਕਰਾਂ ਵੱਲੋਂ ਇਹ ਇਲਜ਼ਾਮ ਨੇ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਤੰਗ ਕੀਤਾ ਜਾ ਰਿਹਾ ਹੈ। ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਤੇਗਵੀਰ ਸਿੰਘ ਹੈ ਜੀ ਤੇ ਇੱਕ ਅਕਾਲੀ ਵਰਕਰ ਆ। ਸਾਡਾ ਮੁੱਖ ਜਿੱਦਣ ਪਹਿਲਾਂ ਵੀ ਇਹ ਬਹਿਸ ਜਾਂ ਇਹ ਡਿਬੇਟ ਸ਼ੁਰੂ ਹੋਈ ਸੀ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਣੀ ਚਾਹੀਦੀ ਹੈ, ਤੇ ਫ੍ਰੀ ਐਂਡ ਫੇਅਰ ਇਲੈਕਸ਼ਨ ਤੇ ਨੇੜੇ ਤੇੜੇ ਨਹੀਂ ਕਿਤੇ ਲੰਘ ਰਹੀ। ਵੇਖੋ, ਇਲੈਕਸ਼ਨ ਉਹੀ ਲੋਕ ਨੇ, ਉਹੀ ਪਿੰਡ ਆ, ਉਹੀ ਭਾਈਚਾਰਾ ਆ, ਤੇ ਲੋਕ ਇਕੱਠੇ ਵੀ ਹੁੰਦੇ ਆ। ਲੋਕਾਂ ਨੇ ਵੋਟਾਂ ਪਾ ਕੇ ਬਾਅਦ ਚੋਂ ਵੀ ਸ਼ਾਮਾਂ ਨੂੰ ਜਾਂ ਆਪਣੇ ਜਿਹੜੀ ਦੁਨੀਆਦਾਰੀ ਉਹ ਚ ਇਕੱਠਿਆਂ ਹੀ ਵਿਚਰਨਾ ਹੁੰਦਾ। ਤੇ ਇਸ ਵੇਲੇ ਮਾਹੌਲ ਇਹ ਬਣਾਇਆ ਜਾ ਰਿਹਾ ਕਿ ਇਹੋ ਜਿਹੀ ਆਪਸ 'ਚ ਵਖਰੇਵਾਂ ਪੈ ਜਾਵੇ ਸਮਾਜ ਦੇ ਵਿੱਚ ਕਿ ਜਿਹੜੇ ਮੰਨ ਲਓ ਸ਼੍ਰੋਮਣੀ ਅਕਾਲੀ ਦਲ, ਚਾਹੇ ਕਾਂਗਰਸ, ਚਾਹੇ ਬੀਜੇਪੀ, ਚਾਹੇ ਆਪ ਵਾਲੇ ਨੇ, ਉਹ ਇਹੋ ਜਿਹਾ ਮਾਹੌਲ ਬਣਾ ਰਹੇ ਨੇ ਕਿ ਇਹ ਸਮਾਜ ਮੁੜ ਕੇ ਇਕੱਠਾ ਹੀ ਨਾ ਹੋ ਸਕੇ, ਤਾਂ ਕਿ ਆਉਣ ਵਾਲੀਆਂ ਜਿਹੜੀਆਂ ਇਲੈਕਸ਼ਨਾਂ ਜਾਂ ਇਹ ਵੀ ਇਲੈਕਸ਼ਨ ਜਿਹੜੀ ਸ਼ਾਮ ਤੱਕ ਆ, ਇਹ ਇਦਾਂ ਅਮਨ ਅਮਾਨ ਨਾਲ ਨਾ ਬੀਤੇ। ਵੇਖੋ, ਸਿੰਬਲ ਵਿਖਾਉਣੇ, ਅੰਦਰ ਇੱਕ ਪਾਰਟੀ ਦੇ ਬੰਦਿਆਂ ਨੂੰ ਨਾ ਜਾਣ ਦੇਣਾ, ਤੇ ਜਿਹੜੀ ਰੂਲਿੰਗ ਪਾਰਟੀ ਆ ਉਹਨੇ ਅੰਦਰ ਆਪਦੇ ਬੰਦੇ ਵੀ ਵੱਧ ਬਿਠਾਉਣੇ, ਬਾਹਰ ਵੀ ਆ। ਤੁਸੀਂ ਹੁਣ ਵੇਖ ਰਹੇ ਹੋ, ਅਸੀਂ ਕਿਸੇ ਨੂੰ ਜਾਂ ਕੋਈ ਵੀ ਹੋਰ ਪਾਰਟੀ ਮਤਲਬ ਰੋਕ ਰਹੀ ਆ? ਬੀਜੇਪੀ ਦੇ ਬੰਦੇ ਆਏ ਬੂਥ ਤੇ, ਕੋਈ ਪੰਜ ਜਣਿਆਂ ਦੀ ਜਾਂ ਇਹੋ ਜਿਹੀ ਕੋਈ ਰਿਸਟ੍ਰਿਕਸ਼ਨ ਤਾਂ ਹੈ ਨਹੀਂ। ਭਾਈਚਾਰਾ ਹੈ ਆਪਣਾ, ਪੰਜਾਬੀ ਲੋਕ ਨੇ ਸਾਰੇ, ਤੇ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ ਤਾਂ ਕਿ ਅਮਨ ਅਮਾਨ ਨਾਲ ਇਲੈਕਸ਼ਨ ਹੋਵੇ। ਤੁਸੀਂ ਸਰਪੰਚ ਨੂੰ ਡੱਕ ਲੋਗੇ, ਵੋਟਰਾਂ ਨੂੰ ਕਿਵੇਂ ਡੱਕ ਲੋਗੇ? ਵਰਕਰ ਨੂੰ ਡੱਕ ਲੋਗੇ? ਜਿਹਨੇ ਮਨ ਬਣਾਇਆ ਹੋਇਆ ਕਿ ਮੈਂ ਫਲਾਣੀ ਪਾਰਟੀ ਨੂੰ ਅੰਦਰ ਜਾ ਕੇ ਵੋਟ ਪਾ ਕੇ ਆਉਣੀ, ਉਹਨੇ ਕਿਸੇ ਸਮੇਂ ਮੇਰਾ ਭਲਾ ਕੀਤਾ ਸੀ, ਮੈਨੂੰ ਦਾਣੇ ਦਿੱਤੇ ਸੀ, ਜਾਂ ਉਸ ਪਾਰਟੀ ਦਾ ਕੋਈ ਆਗੂ ਜਿਹੜਾ ਉਹ ਮੇਰੇ ਮਾੜੇ ਚੰਗੇ ਸਮੇਂ ਦੇ ਵਿੱਚ ਮੇਰੇ ਨਾਲ ਨਿਭਿਆ ਸੀ, ਮੇਰੀ ਕੋਈ ਧੀ ਭੈਣ ਦਾ ਮਸਲਾ ਸੀ, ਉਹਦੇ 'ਚ ਮੇਰੇ ਨਾਲ ਗਿਆ ਸੀ, ਉਹਨੂੰ ਕਿਵੇਂ ਉਹਦੇ ਮਨ 'ਚੋਂ ਕੱਢ ਲੋਗੇ?
ਇਹ ਵੀ ਤਾਂ ਸਹੀ ਹੈ ਨਾ ਗੱਲ, ਉਮੀਦਵਾਰ ਤੋਂ ਇਲਾਵਾ ਜੇਕਰ ਹੋਰ ਕੋਈ ਜਿਹੜਾ ਬੂਥ ਤੇ ਜਾ ਕੇ ਕੋਈ ਮਤਲਬ ਜੇਕਰ ਕਿਸੇ ਘਟਨਾ ਨੂੰ ਅੰਜਾਮ ਦੇ ਦਿੰਦਾ ਤਾਂ ਉਹ ਵੀ ਤਾਂ ਫਿਰ ਦੇਖਣ ਵਾਲੀ ਗੱਲ ਹੈ।
ਵੇਖੋ, ਬੂਥ ਤੇ ਤਾਂ ਕੋਈ ਵੀ, ਬੂਥ ਤੇ ਉਹੀ ਬੰਦਾ ਬੈਠਾ ਤੇ ਉਹੀ ਬੰਦਾ ਬੈਠਾ ਕਾਮਯਾਬ ਹੋ ਸਕਦਾ ਜਿਹਨੂੰ ਪਿੰਡ ਦੀਆਂ ਵੋਟਾਂ ਬਾਰੇ ਨੌਲੇਜ ਹੈ। ਚੌਥਾ ਬੰਦਾ ਤੇ ਬਹਿ ਹੀ ਨਹੀਂ ਸਕਦਾ ਜੀ, ਉਹਦੇ ਕੋਲੋਂ ਤੇ ਵੋਟਾਂ ਹੀ ਨਹੀਂ ਲੱਭੀਆਂ ਜਾਣੀਆਂ। ਸੋ ਬੂਥਾਂ ਤੇ ਤੇ ਕੋਈ ਵੀ ਪਾਰਟੀ ਜਾਂ ਕੋਈ ਵੀ ਆਰਗੇਨਾਈਜੇਸ਼ਨ ਇਹ ਚਾਹੁੰਦੀ ਨਹੀਂ ਵੀ ਵਾਧੂ ਬੰਦਾ ਸਾਡਾ ਬੈਠਾ ਹੋਵੇ। ਬਾਕੀ ਇਹ ਉਤਸ਼ਾਹ ਦੀ ਗੱਲ ਹੁੰਦੀ ਆ। ਹੁਣ ਬੀਜੇਪੀ ਵਾਲੇ ਆਪਣੇ ਸਮਰਥਕਾਂ ਨੂੰ ਜਿਹੜੇ ਬੂਥ ਲਾ ਕੇ ਬੈਠੇ, ਉਹਨਾਂ ਦਾ ਉਤਸ਼ਾਹ ਵਧਾਉਣ ਆਏ ਆ। ਇਦਾਂ ਹੀ ਸ਼੍ਰੋਮਣੀ ਅਕਾਲੀ ਦਲ ਤਾਂ ਜ਼ਿਆਦਾ ਵਰਕਰ ਜਿਹੜੇ ਆ ਉਹ ਇਸ ਕਹਿ ਲਓ ਕਿ ਉਹਨਾਂ ਦੀ ਗਤੀ ਜ਼ਿਆਦਾ ਆ ਜਾਂ ਐਕਟੀਵਿਟੀ ਜ਼ਿਆਦਾ ਆ। ਕਾਰਨ ਕੀ ਕਿ ਸ਼੍ਰੋਮਣੀ ਅਕਾਲੀ ਦਲ ਨਿਸ਼ਾਨੇ ਤੇ ਆ, ਅੱਜ ਤੋਂ ਨਹੀਂ, ਸ਼ੁਰੂ ਤੋਂ ਨਿਸ਼ਾਨੇ ਤੇ ਆ। ਜਿਹੜੀ ਵੀ ਸੈਂਟਰ ਗਵਰਨਮੈਂਟ ਰਹੀ ਆ, ਏਜੰਸੀਆਂ ਰਹੀਆਂ ਨੇ, ਸ਼੍ਰੋਮਣੀ ਅਕਾਲੀ ਦਲ ਨੂੰ ਸਟਰੋਂਗ ਹੋਣ ਤੋਂ ਸ਼ੁਰੂ ਤੋਂ ਹੀ ਰੋਕਦੀਆਂ ਰਹੀਆਂ। ਉਹ ਚਾਹੇ ਆਹ ਚਾਲਾਂ ਅੱਜ ਵਾਲੀਆਂ ਵੇਖ ਲਈਏ, ਚਾਹੇ ਇਹ ਤੋਂ ਪਹਿਲਾਂ ਦੀਆਂ ਵੇਖ ਲਈਏ।
ਅਖੀਰ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੋ ਚਾਹੁੰਦੇ ਆ ਜੀ, 27 ਬਹੁਤ ਦੂਰ ਨਹੀਂ, 27 ਨੇੜੇ ਆ। ਜੇ ਅੱਜ ਦੀ ਇਲੈਕਸ਼ਨ ਫ੍ਰੀ ਐਂਡ ਫੇਅਰ ਹੁੰਦੀ ਆ, ਜੇ ਅੱਜ ਵੋਟਰਾਂ ਨੂੰ ਆਪਣਾ ਹੱਕ ਜਿਹੜਾ, ਵੇਖੋ ਆਹ ਜਿਹੜੇ ਪਿੰਡਾਂ 'ਚ ਆਪਾਂ ਖਲੋਤੇ ਆ ਨਾ ਜੀ, ਇਹ ਸਭ ਤੋਂ ਸੰਵੇਦਨਸ਼ੀਲ ਪਿੰਡ ਨੇ। ਚੀਮਾ ਖੁਰਦ, ਚੀਮਾ ਸ਼ੁਕਰਚੱਕ ਤੇ ਕਲਾਂ 'ਚ ਤੇ ਬੂਥ ਹੀ ਨਹੀਂ ਪਹਿਲਾਂ ਕਿਸੇ ਪਾਰਟੀ ਦਾ ਲੱਗਿਆ। ਤੇ ਅੱਜ ਜੇ ਸਾਡੀ ਐਕਟੀਵਿਟੀ ਸੀ ਸ਼੍ਰੋਮਣੀ ਅਕਾਲੀ ਦਲ ਦੀ ਜਾਂ ਇੰਨਾ ਐਕਟਿਵ ਹੋ ਕੇ ਵਰਕਰ ਸੜਕਾਂ ਤੇ ਜਾਂ ਉਤਸ਼ਾਹ ਨਾਲ ਤੁਰੇ ਫਿਰਦੇ ਆ ਤੇ ਉਹਦਾ ਨਤੀਜਾ ਆ ਕਿ ਅੱਜ ਲੋਕਾਂ ਨੇ ਆਪ ਆਪਣੇ ਹੱਥਾਂ ਨਾਲ ਵੋਟ ਪਾਈ ਆ, ਨਹੀਂ ਤੇ ਕਿਸੇ ਨੇ ਵੋਟ ਦਾ ਆਪਣਾ ਹੱਕ ਜਿਹੜਾ ਉਹ ਐਕਸਰਸਾਈਜ਼ ਹੀ ਨਹੀਂ ਕੀਤਾ ਉਹਨਾਂ ਪਿੰਡਾਂ ਦੇ ਵਿੱਚ। ਸੋ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਣੀ ਚਾਹੀਦੀ ਆ, ਆਉਣ ਵਾਲੇ ਸਮੇਂ ਲਈ ਲੋਕਾਂ ਦਾ ਨੁਕਸਾਨ ਹੋਣੋਂ ਵੀ ਬਚ ਸਕੇ ਤੇ ਇੱਕ ਚੰਗਾ ਰਾਜ ਜਿਹੜਾ ਉਹ ਪੰਜਾਬ 'ਚ ਸਥਾਪਿਤ ਹੋ ਸਕੇ।
ਸੋ ਦੋਸਤੋ, ਫਿਲਹਾਲ ਜਿਹੜੀ ਚੋਣ ਹੈ ਉਹ ਅਮਨ ਅਮਾਨ ਦੇ ਨਾਲ ਚੱਲ ਰਹੀ ਹੈ। ਬਸ ਇੱਕਾ ਦੁੱਕਾ ਜਗ੍ਹਾ ਤੇ ਜਿਹੜੀ ਹੈ ਇਹ ਗੱਲ ਸਾਹਮਣੇ ਆਈ ਹੈ ਕਿ ਅਕਾਲੀ ਵਰਕਰਾਂ ਨੂੰ ਪੁਲਿਸ ਵੱਲੋਂ ਜਿਹੜਾ ਆ ਉਹ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਉਹ ਵੀ ਐਸਐਸਪੀ ਸਾਹਿਬ ਵੱਲੋਂ ਇਹ ਕਹਿ ਦਿੱਤਾ ਗਿਆ ਹੈ ਕਿ ਜਿੱਥੇ ਅਜਿਹੀ ਗੱਲ ਸਾਹਮਣੇ ਆਉਂਦੀ ਹੈ ਤਾਂ ਉਸ ਪ੍ਰਤੀ ਮੈਨੂੰ ਜਾਣੂ ਕਰਵਾਇਆ ਜਾਵੇ। ਹੁਣ ਇਹ ਅੱਜ ਜਿਹੜੀ ਹੈ 11 ਤਰੀਕ ਹੈ, ਚੋਣਾਂ ਹੋ ਰਹੀਆਂ ਨੇ, ਉਮੀਦਵਾਰਾਂ ਦੀ ਜਿਹੜੀ ਕਿਸਮਤ ਹੈ ਡੱਬਿਆਂ ਦੇ ਵਿੱਚ ਬੰਦ ਹੋ ਜਾਵੇਗੀ ਔਰ 14 ਤਰੀਕ ਨੂੰ ਇਹ ਕਿਸਮਤ ਦਾ ਡੱਬਾ ਖੁੱਲੇਗਾ। ਤੁਸੀਂ ਦੇਖਦੇ ਰਹੋ ਰੌਣਕ ਪੰਜਾਬ ਦੀ 24। ਮੈਂ ਹਾਂ ਮਨਦੀਪ ਸਿੰਘ ਰਾਜਨ, ਤਰਨਤਾਰਨ।
ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 News ਤੇ ਕਲਿੱਕ ਕਰੋ ਬੈਲ ਆਈਕਨ ਤੇ।